ਤਾਂ ਮੇਰਾ ਲड़का ਆ ਗਿਆ ਇਹਨੇ ਕੋਈ ਨਸ਼ਾ ਕੀਤਾ ਲੱਗਦਾ ਸੀਗਾ ਇਹਦੇ ਥੱਲੇ ਪੈਰ ਨਹੀਂ ਲੱਗ ਰਹੇ ਤੇ ਮੈਨੂੰ ਨਸ਼ੇ ਵਿੱਚ ਕਹਿ ਰਿਹਾ ਸੀਗਾ ਵੀ ਬੀਬੀ ਮੰਮੀ ਮੈਨੂੰ ਅੱਜ ਤੋਂ ਬਾਅਦ ਜਾਟ ਨੂੰ ਮਿਲਣਾ ਨਹੀਂ ਹੈਗਾ ਜਾਟ ਨੇ ਪਤਾ ਨਹੀਂ ਮੈਨੂੰ ਨਸ਼ੇ ਵਿੱਚ ਕੁਝ ਜ਼ਹਿਰੀਲੀ ਚੀਜ਼ ਪਿਲਾ ਦਿੱਤੀ ਹੈ ਬਾਅਦ ਤੋਂ ਬਾਅਦ ਉਹਨੂੰ ਕੋਈ ਜਾਇ ਨਹੀਂ ਕਰਨਾ ਇਹਦਾ ਕਿੰਨਾ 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 ਕਿਦੀ ਸੋ ਗਿਆ ਤੇ ਸਵੇਰੇ ਜਦੋਂ ਮੈਂ ਉੱਠੀਆ ਮੈਂ ਆਪਣੇ ਲੜਕੇ ਨੂੰ ਠੱਲ ਲੱਗੀ ਬਾਜਮਾਰੀ ਇਹ ਬੋਲਿਆ ਨਹੀਂ ਫਿਰ ਮੈਂ ਇਹਨੂੰ ਫੜ ਕੇ ਲਾਇਆ ਤੇ ਫਿਰ ਮੈਨੂੰ ਪਤਾ ਲੱਗਾ ਮੇਰੇ ਅੰਦਰ ਕਿਹੜੀ ਮੋੜ ਗਈ ਤੇ ਆਪਣੇ ਬਿਆਨਾਂ 'ਚ ਲਿਖਾਇਆ ਵੀ ਮੈਨੂੰ ਲੱਗਦਾ ਵੀ ਮੇਰੇ ਲੜਕੇ ਨੂੰ ਜਾੜਨਾ ਤੇ ਕੋਈ ਨਸ਼ੀਲੀ ਚੀਜ਼ ਦੇ ਕੇ ਮਾਰ ਦਿੱਤਾ ਜਿਸ ਤੇ ਅਸੀਂ ਮਕਦਮਾ ਨੰਬਰ 13 ਅੰਡਰ ਸੈਕਸ਼ਨ 304 ਦੇ ਤਹਿਤ ਮਕਦਮਾ ਅੱਜ ਕਰ ਲਿਆ ਤੇ ਦੂਸ਼ੀ ਮਾੜੀ ਦੇ ਘਰ ਗੇਟ ਕੀਤਾ ਪਰ ਸਾਡੇ ਅਜੇ ਕੰਮ ਹੈ ਹਾਂਜੀ ਪਾਲ ਸਿੰਘ ਜੀ ਕੀ ਮਾਮਲਾ ਟਪਈਆਲਾ ਪਈਆਲਾ ਮੈਂ ਇਸ ਵੀਰੇ ਚੌਕੀ ਆ ਜਾ ਸੀਗਾ ਤੇ ਹਰਮਨ ਮੁੰਡਾ ਲੜਕਾ ਕੋਈ 18-19 ਸਾਲ ਦਾ ਉਹਦਾ ਚਾਚਾ ਮੇ ਕੋ ਇਥੇ ਆਇਆ ਸਰਦੀਪ ਸਿੰਘ ਇਹਨੇ ਆ ਕੇ ਦੱਸਿਆ ਵੀ ਮੇਰੇ ਸਾਡੇ ਭਤੀਜੇ ਦੀ ਜਿਹੜੀ ਡੈਥ ਹੋ ਗਈ ਆ ਮੈਂ ਮੌਕੇ ਤੇ ਗਿਆ ਵਾਂ ਉੱਥੇ ਉਹਦੀ ਮੰਮੀ ਮਿਲੀ ਮੈਨੂੰ ਉਹਨੇ ਦੱਸਿਆ ਵੀ ਕੱਲ ਸ਼ਾਮੀ 5:00 ਵਜੇ ਮੇਰੇ ਲੜਕੇ ਨੂੰ ਕੋਈ ਗਾਰਡਨ ਮੁੰਡਾ ਵਾ ਧੜੀ ਵਾਲਾ ਉਹਦਾ ਫੋਨ ਆਇਆ ਉਹਨੇ ਫੋਨ ਕਰਕੇ ਸੱਦਿਆ ਤੇ ਮੇਰਾ ਲੜਕਾ 9-10 ਵਜੇ ਤੱਕ ਰਾਤ ਕਰਨੀ ਆਇਆ ਮੈਂ ਅਗੈਂਦਾ ਸੋਮੀ ਤੇ ਜਦੋਂ ਮੈਂ ਹਜੇ ਪੈਣੀ ਲੱਗੀ ਤਾਂ ਉਸੇ ਟਾਈਮ ਮੇਰਾ ਲੜਕਾ ਆ ਗਿਆ ਇਹਨੇ ਕੋਈ ਨਸ਼ਾ ਕੀਤਾ ਲੱਗਦਾ ਸੀਗਾ ਇਹਦੇ ਥੱਲੇ ਪੈਰ ਨਹੀਂ ਲੱਗ ਰਹੇ ਤੇ ਮੈਨੂੰ ਨਸ਼ੇ ਵਿੱਚ کہہ ਰਿਹਾ ਸੀਗਾ ਵੀ ਬੀਬੀ ਮੰਮੀ ਮੈਂ ਅੱਜ ਤੋਂ ਬਾਅਦ ਝਾੜ ਨੂੰ ਮਿਲਣਾ ਨਹੀਂ ਹੈਗਾ ਝਾੜ ਨੇ ਪਤਾ ਨਹੀਂ ਮੈਨੂੰ ਨਸ਼ੇ ਵਿੱਚ ਕੁਝ ਜ਼ਹਿਰੀਲੀ ਚੀਜ਼ ਪਿਲਾ ਦਿੱਤੀ ਆ ਮੈਂ ਅੱਜ ਤੋਂ ਬਾਅਦ ਉਹਦੇ ਕੋਲ ਜਾਇਆ ਨਹੀਂ ਕਰਨਾ ਇਦਾਂ ਅਗੈਂਦਾ ਕਹਿੰਦਾ ਕਿ ਜੀ ਸੋ ਗਿਆ ਤੇ ਸਵੇਰੇ ਜਦੋਂ ਮੈਂ ਉੱਠੀਆ ਮੈਂ ਆਪਣੇ ਲੜਕੇ ਨੂੰ ਠੱਲ ਲੱਗੀ ਬਾਜ ਮਾਰੀ ਇਹ ਬੋਲਿਆ ਨਹੀਂ ਫਿਰ ਮੈਂ ਉਹਨੂੰ ਫੜ ਕੇ ਲਾਇਆ ਤੇ ਫਿਰ ਮੈਨੂੰ ਪਤਾ ਲੱਗਾ ਮੇਰੇ ਲੜਕੇ ਦੀ ਜਿੜੀ ਮੌਤ ਹੋ ਜੇ ਆਪਣੇ ਬਿਆਨਾਂ 'ਚ ਲਿਖਾਇਆ ਵੀ ਮੈਨੂੰ ਲੱਗਦਾ ਵੀ ਮੇਰੇ ਲੜਕੇ ਨੂੰ ਜਾਟ ਨੇ ਕੋਈ ਨਚੀਲੀ ਚੀਜ਼ ਦੇ ਕੇ ਮਾਰ ਦਿੱਤਾ ਜਿਸ ਤੇ ਅਸੀਂ ਮੁਕੱਦਮਾ ਨੰਬਰ 13 ਅੰਡਰ ਸੈਕਸ਼ਨ 304 ਦੇ ਤਹਿਤ ਮੁਕੱਦਮਾ ਅਰਜ ਕਰ ਲਿਆ ਤੇ ਦੋਸ਼ੀ ਨੂੰ ਫੜ ਲਈ ਉਹਦੇ ਘਰ ਰਿਕਾਰਡ ਕੀਤਾ ਪਰ ਸਾਡੇ ਅਜੇ ਕੰਮ ਨਹੀਂ ਆਇਆ ਜਲਦੀ ਨੂੰ ਸਫਾਰ ਕਰਕੇ ਤੇ ਲੜਕੇ ਦਾ ਯਾਨਕੀ ਕਿ ਦੋਸਤੀ ਸੀ ਕੀ ਸੀ ਕੀ ਸੀ ਦੋਸਤ ਦੋਸਤ ਸੀਗਾ ਇਹ ਪਹਿਲਾਂ ਇਕੱਠੇ ਇਹ ਜਾਟ ਨੇ ਵੀ ਕੋਈ ਨਸ਼ਾ ਕਰਦਾ ਸੀਗਾ ਇਹ ਦੋਨੋਂ ਇਕੱਠੇ ਨਸ਼ਾ ਕਰਦੇ ਸੀ ਓਕੇ ਜਾਟਣ ਕਿੱਥੇ ਢਾਲੀਵਾਲ ਦੋਨਾਂ ਪਿੰਡ ਦਾ ਢਾਲੀਵਾਲ ਦੋਨਾਂ ਦਾ